ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਬਾਈ ਆਪਣੇ ਨਾਲ ਸਾਰੀ ਗੱਲਬਾਤ ਕਰਾਂਗੇ, ਕਿੰਨੇ ਕੁ ਟਰੈਕਟਰ ਹੈਗੇ, ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਠੀਕ ਹੈ, ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮੇਰਾ ਨਾਮ ਸਤਿਗੁਰ ਹੈ ਜੀ। ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਛਿਆਲੀ ਇਕਤਾਲੀ ਛੇ ਸੌ ਸਤੱਤਰ, ਬਾਹਠ ਅੱਠ ਸੌ ਛਿਆਲੀ ਇਕਤਾਲੀ ਛੇ ਸੌ ਸਤੱਤਰ।
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਹੁੰਦੇ ਬਾਈ ਜੀ ਆਪਣੇ ਕੋਲ?
ਆਪਣੇ ਕੋਲ ਹੈਗਾ ਜੀ ਅੱਠ ਦਸ ਟਰੈਕਟਰ।
ਠੀਕ ਹੈ ਜੀ। ਤੇ ਮੰਡੀ ਕਿਹੜੀ ਪੈ ਜਾਂਦੀ ਜੀ ਇਹ?
ਇਹ ਮੰਡੀ ਤਲਵੰਡੀ ਦੇ ਯਾਰ ਪਲਾਟ ਨੰਬਰ, ਇਹ ਮੈਂ ਪਲਾਟ ਨੰਬਰ ਜਿਹਾ ਭੁੱਲ ਗਿਆ ਯਾਰ ਕਿੰਨਾ ਹੈਗਾ।
ਠੀਕ ਹੈ ਜੀ। ਸਾਹਮਣੇ ਨਿਗਾਹ ਮਰਵਾ ਦੇ ਸਿਕੰਦਰ, ਪੈਟਰੋਲ ਪੰਪ ਦੇ ਜਮਾ ਸਾਹਮਣੇ ਹੈਗੀ।
ਪੈਟਰੋਲ ਪੰਪ ਦੇ ਸਾਹਮਣੇ ਆ।
ਠੀਕ ਹੈ ਬਾਈ ਜੀ। ਤੇ ਭਾਰਤ ਪੈਟਰੋਲੀਅਮ ਪੰਪ ਦੇ ਸਾਹਮਣੇ ਹੈਗੀ ਤੇ ਨਾਲ ਟਰਾਲੀਆਂ ਵਾਲੀ ਮੰਡੀ ਹੁੰਦੀ ਹੈਗੀ। ਤੇ ਪੂਰੇ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇਗੇ। ਤੇ ਕਾਪੀ ਕਾਗਜ਼ਾਤ ਦੀ ਬਾਈ ਜੀ?
ਕਾਪੀ ਕਾਗਜ਼ਾਂ ਦੀ ਫੁੱਲ ਸਾਡੀ ਜ਼ਿੰਮੇਵਾਰੀ ਆ ਬਾਈ।
ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦੇ ਵੀ ਓਕੇ ਟਰੈਕਟਰ ਮਿਲਣਗੇ ਆਪਣੇ ਕੋਲ।
ਠੀਕ ਹੈ ਜੀ।
ਹਾਂ ਜੀ।
ਤੇ ਜੇ ਰੰਗ ਪੇਂਟ ਹੋਇਆ ਤਾਂ ਦੱਸ ਕੇ ਦੇਵਾਂਗੇ।
ਹਾਂ, ਉਹ ਉਹਨਾਂ ਜੇ ਕੋਈ ਕਿਤੋਂ ਵੀ ਮਾੜਾ ਵੀ ਐ ਕਲਮ ਵੀ ਲੱਗੀ, ਆਪਾਂ ਉੱਥੇ ਦੱਸ ਦਿੰਦੇ ਆ ਵੀ ਅਗਲੇ ਨੂੰ ਆਹ ਚੀਜ਼ ਆ ਭਾਈ।
ਠੀਕ ਹੈ ਜੀ। ਪੰਜਾਬ ਨੰਬਰ ਹੁੰਦੇ ਕਿ ਮਿਕਸ ਹੁੰਦੇ ਬਾਈ ਜੀ?
ਪੰਜਾਬ ਨੰਬਰ ਵੀ, ਹਰਿਆਣਾ ਨੰਬਰ ਵੀ ਆ, ਦੋਨੇ ਭਾਂਤੇ ਆ ਜੀ।
ਠੀਕ ਹੈ ਬਾਈ ਜੀ। ਤੇ ਲਓ ਬਾਈ, Swaraj ਅੱਠ ਸੌ ਪਚਵੰਜਾ ਤੋਂ ਸਟਾਰਟ ਕਰਾਂਗੇ, ਹਰਿਆਣਾ ਨੰਬਰ ਹੈਗਾ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਜੀ। ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ?
ਓਰੀਜਨਲ ਹੈ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਪਚਾਸੀ ਪੈਸੇ ਟਾਇਰ ਨੇ ਟਰੈਕਟਰ।
ਠੀਕ ਹੈ ਜੀ, ਪਚਾਸੀ ਪੈਸੇ ਟਾਇਰ ਨੇਗੇ ਤੇ ਚੌਦਾਂ ਦੇ ਟਾਇਰਾਂ ਚ ਹੈਗਾ। ਤੇ ਫਰੰਟ ਟਾਇਰ ਵੀ ਹੈਗੇ ਨੇਗੇ ਸੱਤਰ ਪਝੱਤਰ ਪੈਸੇ। ਤੇ ਕੀ ਕਿੰਨੇ ਮਾਡਲ ਆ ਬਾਈ ਜੀ?
ਤੇਰਾਂ ਦੇ ਮਾਰ ਕੇ ਚੌਦਾਂ ਦੀ ਕਾਪੀ ਹੈ।
ਤੇਰਾਂ ਪਲੱਸ ਚੌਦਾਂ।
ਚੌਦਾਂ।
ਠੀਕ ਹੈ ਜੀ। ਚਾਰ ਸਟਾਰ ਚ ਆ ਗਿਆ, ਰਿਵਰਸ ਪੀਟੀ ਚ ਆ ਗਿਆ। ਤੇ ਜੇ ਟੇਪ ਦੀ ਗੱਲ ਕਰੀਏ ਬਾਈ, ਸ਼ੌਂਕ ਨੂੰ?
ਸ਼ੌਂਕ ਨੂੰ ਲਵਾਈ ਆ ਬਾਈ, ਸੋਹਣੀ ਲੱਗਦੀ ਅੱਜ ਕੱਲ ਇਹ ਚੀਜ਼।
ਠੀਕ ਠੀਕ ਹੈ। ਕਈ ਵਾਰ ਹੁੰਦਾ ਨਾ ਥੱਲੇ ਕੁਛ ਹੋਰ ਨਿਕਲਿਆ ਹੋਵੇ।
ਨਾ ਨਾ, ਥੱਲੇ ਪੱਟ ਕੇ ਦਿਖਾ ਦਾਂਗੇ ਅਗਲੇ ਨੂੰ ਫਿਰ।
ਠੀਕ ਹੈ ਬਾਈ।
ਹਾਂ,
ਤੇ ਸੌਦਾ ਹੋ ਗਿਆ ਬਾਈ ਜੀ, ਪੱਟ ਕੇ ਦੇਖ ਲਓ। ਜੇ ਫਿਰ ਵੀ ਕੋਈ ਥੱਲੇ ਹੋਈ ਉੱਨੀ ਇੱਕੀ ਹੋਈ, ਬਾਈ ਕਹਿੰਦਾ ਇੱਦਾਂ ਹੀ ਰੱਖ ਲਾਂਗੇ। ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਦਾ ਚਾਰ ਲੱਖ ਸਤਵੰਜਾ ਹਜ਼ਾਰ ਹੈ, ਬਾਕੀ ਚਾਰ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦੇਣਾ।
ਚਾਰ ਲੱਖ ਤੇ ਚਾਲੀ ਹਜ਼ਾਰ ਦਾ।
ਚਾਲੀ ਹਜ਼ਾਰ ਦਾ ਟਰੈਕਟਰ ਦੇ ਦੇਣਾ।
ਲੈ ਬਾਈ, ਸਤਾਈ ਹਜ਼ਾਰ ਰੁਪਏ ਦੀ ਛੂਟ ਹੈਗੀ ਤੇ ਬਾਈ ਨੇ ਫੁੱਲ ਮਾਨਤਾ ਨਹੀਂ ਕਰਤਾ। ਤੇ ਲਓ ਬਾਈ ਜੀ, ਅੱਗੇ ਹੈਗਾ ਸੱਤ ਸੌ ਪੰਜਾਹ ਦਾ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਚੌਦਾਂ ਮਾਡਲ ਹੈ ਜੀ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਨਵੇਂ ਹੈ ਜੀ ਚਾਰੇ।
ਚਾਰੋਂ ਟਾਇਰ ਨਵੇਂ ਨੇ ਬਾਈ ਜੀ। ਫਰੰਟ ਤੇ ਤਾਂ ਅਪੋਲੋ ਦਾ ਟਾਇਰ ਟੈਗ ਵੀ ਲੱਗਿਆ ਤੇ ਬੈਕ ਟਾਇਰ ਹੈਗੇ ਨੇਗੇ ਜੇਕੇ ਦੇ। ਚਲੋ ਬਾਈ, ਚੈੱਕ ਕਰ ਲਓ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ, ਕਾਗਜ਼ ਪੱਤਰਾਂ ਦਾ ਓਕੇ ਹੈ।
ਠੀਕ ਹੈ ਜੀ।
ਕੈਸ਼ ਦਾ ਟਰੈਕਟਰ ਹੈ, ਕੋਈ ਲੋਨ ਨਹੀਂ।
ਠੀਕ ਹੈ ਜੀ। ਕਿੰਨੇ ਮਾਡਲ ਹੈ ਜੀ?
ਚੌਦਾਂ ਮਾਡਲ ਹੈ।
ਕੀ ਡਿਮਾਂਡ ਹੈ ਜੀ ਇਹਦੀ?
ਚਾਰ ਪੈਂਤੀ ਦੀ ਡਿਮਾਂਡ ਹੈ ਜੀ, ਸਵਾ ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ, ਚਾਰ ਪੈਂਤੀ ਡਿਮਾਂਡ ਹੈ ਬਾਈ, ਸਵਾ ਚਾਰ ਲੱਖ ਰੁਪਇਆ ਦੇ ਦਾਂਗੇ ਬਾਈ ਜੀ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਜਮਾ ਓਕੇ ਹੈ।
ਠੀਕ ਹੈ ਜੀ। ਤੇ ਫਸਟ ਫਸਟ ਓਨਰ ਹੈ ਕਿ ਸੈਕੰਡ ਹੈ ਬਾਈ?
ਫਸਟ ਓਨਰ ਹੀ ਹੈ।
ਠੀਕ ਹੈ, ਫਸਟ ਹੀ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ ਡੀ ਆਈ ਪੈਂਤੀ ਦਾ ਸਿਕੰਦਰਾ ਉਨਤਾਲੀ ਐਚ ਪੀ ਵਾਲਾ। ਤੇ ਲਓ ਬਾਈ, ਚੈੱਕ ਕਰੋ, ਟਰੈਕਟਰ ਜਮਨ ਨਵਾਂ ਗਾ ਤੇ ਅਜੇ ਤੱਕ ਲਿਫਾਫੇ ਵਗੈਰਾ ਵੀ ਨਾਲ ਦੇਣਗੇ। ਤੇ ਜੱਜ ਕਰ ਸਕਦੇ ਹੋ ਕਿੰਨਾ ਕੁ ਮਾਡਲ ਹੋ ਸਕਦਾ। ਕਿੰਨੇ ਮਾਡਲ ਆ ਬਾਈ ਜੀ?
ਬਾਈ ਮਾਡਲ ਹੈ।
ਬਾਈ ਮਾਡਲ ਹੈਗਾ। ਤੇ ਲਓ ਬਾਈ ਜੀ, ਫਰੰਟ ਟਾਇਰ ਦੁਬਾਰਾ ਦੇ ਨੇ, ਅਪੋਲੋ ਦੇ ਟਾਇਰ ਨੇ ਬਾਈ ਜੀ। ਬੈਕ ਟਾਇਰ ਕਿੰਨੇ ਕੁ ਪੈਸੇ ਨੇ ਜੀ?
ਮਗਰਲੇ ਟਾਇਰ ਪਚਾਨਵੇਂ ਪੈਸੇ ਹੈ ਜੀ।
ਲਓ ਬਾਈ, ਮਗਰਲੇ ਟਾਇਰ ਹੈਗੇ ਕਿ ਪਚਾਨਵੇਂ ਪੈਸੇ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਜਮਾ ਓਕੇ, ਨਵਾਂ ਹੀ ਹੈ ਟਰੈਕਟਰ ਯਾਰ, ਬਾਈ ਮਾਡਲ ਤਾਂ ਹੈਗਾ।
ਮੈਂ ਇਹ ਗੱਲ ਕਰ। ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲੇਗਾ ਪਤਾ ਕੋਈ?
ਹਾਂ, ਘੰਟੇ ਯਾਰ ਇਹ ਮਤਲਬ ਸਾਰੇ ਛੇ ਸੱਤ ਸੌ ਛੇ ਸੌ ਘੰਟਾ ਚੱਲਿਆ ਹੋਊਗਾ ਮਤਲਬ।
ਠੀਕ ਹੈ ਜੀ, ਛੇ ਸੌ ਘੰਟਾ ਚੱਲਿਆ ਹੋਇਆ ਹੈਗਾ। ਤੇ ਕੀ ਡਿਮਾਂਡ ਹੈ ਇਹਦੀ ਬਾਈ ਜੀ?
ਡਿਮਾਂਡ ਦਾ ਚਾਰ ਪਚਾਨਵੇਂ ਹੈ, ਅੱਸੀ ਦਾ ਦੇ ਦਾਂਗੇ।
ਠੀਕ ਹੈ ਜੀ, ਅੱਸੀ ਦਾ ਦੇ ਦਾਂਗੇ। ਤੇ ਲਓ ਬਾਈ ਜੀ, ਬਾਈ ਕਹਿੰਦਾ ਅੱਸੀ ਦਾ ਦੇ ਦਾਂਗੇ ਤੇ ਪੰਦਰਾਂ ਹਜ਼ਾਰ ਰੁਪਏ ਦੀ ਛੂਟ ਹੈਗੀ ਟਰੈਕਟਰ ਮਗਰ ਵੀ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ, ਜਮਾ ਨਵਾਂ ਟਰੈਕਟਰ ਹੈਗਾ ਡੀ I ਪੈਂਤੀ ਦਾ। ਅੱਗੇ ਬਈ Swaraj ਅੱਠ ਸੌ ਪਚਵੰਜਾ ਰਿਵਰਸ ਪੀਟੀ ਚ ਦੇਗੀ ਚੁੱਲ੍ਹੇ ਵਾਲਾ। ਲਓ ਬਈ, ਚੈੱਕ ਕਰੋ ਟਰੈਕਟਰ ਤੇ ਸੋਲਾਂ ਦੇ ਟਾਇਰਾਂ ਚ ਹੈਗਾ। ਤੇ ਬੈਕ ਟਾਇਰ ਗੱਲ ਕਰੀਏ ਬਾਈ ਜੀ, ਕਿੰਨੇ ਕੁ ਪੈਸੇ ਪੈ ਗਏ?
ਪਚਾਸੀ ਪੈਸੇ ਚਾਰੇ ਟਾਇਰ ਹੈ ਜੀ ਇਹਦੇ।
ਪਚਾਸੀ ਪੈਸੇ, ਤਿੰਨ ਸਪੀਡ ਹੈਗਾ।
ਤਿੰਨ ਸਪੀਡ ਹੈ, ਇੱਕੀ ਮਾਡਲ ਹੈ।
ਠੀਕ ਹੈ ਜੀ, ਇੱਕੀ ਮਾਡਲ ਹੈਗਾ ਤੇ ਤਿੰਨ ਸਪੀਡ ਚ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਤਾਂ ਸੱਤ ਪੰਦਰਾਂ, ਨੱਬੇ ਦਾ ਟਰੈਕਟਰ ਦੇ ਦਾਂਗੇ ਛੇ।
ਠੀਕ ਹੈ, ਛੇ ਲੱਖ ਨੱਬੇ ਹਜ਼ਾਰ ਦਾ, ਪੱਚੀ ਹਜ਼ਾਰ ਪੱਚੀ ਹਜ਼ਾਰ ਰੁਪਏ ਦੀ ਛੂਟ ਹੈਗੀ ਤੇ ਲੱਗ ਦੇ ਕਲੱਚ ਵਾਲਾ, ਫੁੱਲ ਫੀਚਰ ਵਾਲਾ ਬਾਈ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਚ ਪਿਆ ਹੈਗਾ। ਤੇ ਲਓ ਬਾਈ ਜੀ, ਅੱਗੇ ਹੈਗਾ ਏਸ ਡੀ I ਸਾਢੇ ਤਿੰਨ ਸੌ ਤਿੰਨ ਸੌ ਪੰਜਾਹ ਦਾ। ਤੇ ਲਓ ਬਾਈ ਜੀ, ਇਹ ਵੀ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਲਓ ਬਾਈ ਜੀ, ਓਕੇ ਰਿਪੋਰਟ ਤੇ ਜਿਵੇਂ ਮੈਨੂੰ ਲੱਗਦਾਗਾ ਟਰੈਕਟਰ ਦੀ ਕੰਡੀਸ਼ਨ ਪੂਰੀ ਕੋਕਾ ਪੀਸ ਵਾਲੀ ਨੇ ਨਾ ਬਾਈ ਜੀ।
ਹਾਂ, ਡਬਲ ਕਲੱਚ ਹੈ, ਚੌਦਾਂ ਮਾਡਲ ਹੈ, ਦੋ ਪੁਆਇੰਟ ਮੰਗਦੇ ਆ, ਢਾਈ ਦਾ ਦੇਣਾ।
ਠੀਕ ਹੈ ਜੀ, ਦੋ ਪੁਆਇੰਟ ਮੰਗਦੇ, ਢਾਈ ਦੇ ਦੇਣਾ ਤੇ ਸਿੰਪਲ ਸਟੀਅਰਿੰਗ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਬਈ ਨੱਬੇ ਪਚਾਨਵੇਂ ਪੈਸੇ ਟਾਇਰ ਨੂੰ ਮਗਰਲੇ ਤੇ ਅੱਸੀ ਪੈਸੇ ਮੂਹਰਲੇ ਨੂੰ।
ਫਰੰਟ ਤੇ। ਤੇ ਲਓ ਬਾਈ, ਚੈੱਕ ਵੀ ਕਰ ਲਓ, ਹਜੇ ਐਮ ਆਰ ਐਫ ਦਾ ਟੈਗ ਵੀ ਲੱਗਿਆ ਪਿਆ ਹੈਗਾ ਫਰੰਟ ਟਾਇਰਾਂ ਤੇ। ਤੇ ਸਾਦੀ ਕਟਾਈ ਵਾਲਾ ਹੈਗਾ, ਸਿੰਪਲ ਕੱਪੜੇ ਦੀ ਛਾਤਰੀ ਵਾਲਾ, ਆਲ ਓਰੀਜਨਲ ਹੈ ਬਾਈ ਜੀ।
ਹਾਂਜੀ, ਓਰੀਜਨਲ।
ਠੀਕ ਹੈ ਬਾਈ ਜੀ, ਤੇ ਠੀਕ ਹੈ ਜੀ, ਐਚ ਆਰ ਪੀ ਵੀ ਇਕੱਤੀ, ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ।
ਪੰਜਾਬ ਨੰਬਰ ਹੈ ਐਚ ਆਰ ਇਕੱਤੀ ਪੀ ਵੀ ਇਕੱਤੀ।
ਤੇ ਅੱਗੇ ਹੈਗਾ ਬਾਈ ਜੀ ਦੋ ਸੌ ਪੈਂਹਠ ਸਰਪੰਚ। ਤੇ ਜਿਵੇਂ ਕਹਿੰਦੇ ਬਾਈ ਜੀ, ਇਹ ਵੀ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲਣ ਵਾਲਾ ਹੈਗਾ ਤੇ ਸਿੰਪਲ ਸਟੀਅਰਿੰਗ ਆ ਗਿਆ, ਪੂਰਾ ਸੋਹਣਾ ਟਰੈਕਟਰ ਹੈਗਾ ਤੇ ਆਲ ਓਰੀਜਨਲ ਹੈ ਬਾਈ ਜੀ,
ਸੋਹਣਾ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਕਿਤੋਂ ਪੇਂਟ ਨਹੀਂ।
ਕਿਤੋਂ ਪੇਂਟ ਨਹੀਂ ਹੈਗਾ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਈ, ਟਰੈਕਟਰ ਦੱਸ ਵੀ ਰਿਹਾ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਪੰਤਾਲੀ ਕਿ ਚਾਲੀ ਕੁ ਪੈਸੇ ਨੇ।
ਠੀਕ ਹੈ ਜੀ, ਚੌਕੜਾ।
ਹਾਂਜੀ, ਦੋ ਹਜ਼ਾਰ ਤਿੰਨ ਮਾਡਲ ਹੈ, ਇੱਕ ਪਚਾਨਵੇਂ ਡਿਮਾਂਡ ਹੈ, ਸੱਤਰ ਦਾ ਦੇਣਾ ਹੈ।
ਤੇ ਕਿੰਨੇ ਮਾਡਲ ਆ ਬਾਈ ਜੀ? ਸੱਤਰ ਦਾ ਦੇ ਦਾਂਗੇ ਬਾਈ ਕਹਿੰਦਾ। ਲੈ ਵੀ ਬਾਈ ਕਹਿੰਦਾ ਫੁੱਲ ਸੂਟਾਂ ਨੇ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਛੂਟ ਹੋਊਗੀ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ। ਤੇ ਇੰਜਨ ਗੇਅਰ ਦਾ ਬਾਈ ਪੂਰਾ ਓਕੇ?
ਇੰਜਨ ਗੇਅਰ ਦਾ ਓਕੇ ਜਮਾ, ਜ਼ਿੰਮੇਵਾਰੀ ਹੈ ਇੰਜਨ ਗੇਅਰ।
ਠੀਕ ਹੈ, ਬਾਹ ਕੇ ਚਲਾ ਕੇ ਲੈ ਜਾਓ।
ਹਾਂ,
ਤੇ ਅੱਗੇ ਕਿ ਬਈ ਸੋਨਾਲੀਕਾ ਸੱਤ ਸੌ ਪੰਜਾਹ ਦਾ। ਚਲੋ ਬਾਈ, ਇਹ ਵੀ ਚੈੱਕ ਕਰੋ ਤੇ ਸੋਲਾਂ ਦੇ ਟਾਇਰਾਂ ਚ ਹੈਗਾ।
ਅਠਾਰਾਂ ਮਾਡਲ ਹੈ,
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਕੁ ਪੈਸੇ ਪੈਣਗੇ?
ਪਚਾਨਵੇਂ ਪੈਸੇ ਟਾਇਰ ਹੈ,
ਠੀਕ ਹੈ, ਫਰੰਟ ਰੇਡੀਅਲ ਟਾਇਰ ਨੇ ਬੀਕੇਟੀ ਦੇ, ਬੈਕ ਟਾਇਰ ਨੇ ਬਾਈ ਜੀ ਅਪੋਲੋ ਦੇ ਸੋਲਾਂ ਵਾਲੇ। ਤੇ ਲਓ ਬਾਈ ਜੀ,
ਅਠਾਰਾਂ ਮਾਡਲ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦੇਗਾ।
ਠੀਕ ਹੈ ਜੀ, ਲੈ ਬਾਈ ਜੀ, ਆਹ ਟਰੈਕਟਰ ਚ ਫੁੱਲ ਛੂਟ ਹੈਗੀ, ਜਿਵੇਂ ਆਪਾਂ ਕਹਦੀਏ ਪੈਂਤੀ ਹਜ਼ਾਰ ਰੁਪਏ ਦੀ ਛੂਟ ਹੈਗੀ। ਤੇ ਲਓ ਬਾਈ, ਚੈੱਕ ਕਰੋ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ। ਜੇ ਜਾਣਕਾਰੀ ਲੈਣੀ ਹੈ, ਸਕਰੀਨ ਉੱਪਰ ਨੰਬਰ ਵੀ ਹੈਗਾ ਬਾਈ ਦਾ। ਤੇ ਲਓ ਬਾਈ, ਪਾਵਰ ਟਰੈਕ ਪਾਵਰ ਪਲੱਸ ਵਾਲਾ ਹੈਗਾ ਇਹ। ਤੇ ਅਗਲਾ ਹੈਗਾ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ।
ਛੱਤੀ ਤੀਹ
ਤੇ ਲਓ ਬਾਈ ਜੀ, ਇਹਦੇ ਵਿੱਚ ਚੈੱਕ ਕਰੋ ਕੰਡੀਸ਼ਨ।
ਵੈਸੇ ਬਣਾ ਦੇ ਵੀਡੀਓ।
ਪੂਰਾ ਕੋਕਾ ਪੀਸ ਪਿਆ ਗਿਆ ਵੀ, ਸੁਪਰ ਪਲੱਸ ਵਾਲਾ ਗਿਆ। ਇੱਕ ਕੱਲਾ ਪਲੱਸ ਹੁੰਦਾ ਗਾ, ਇੱਕ ਕੱਲਾ ਸੁਪਰ ਹੁੰਦਾ, ਇਹ ਦੋਨਾਂ 'ਚ ਆ ਗਿਆ ਬਾਈ ਜੀ ਸੁਪਰ ਪਲੱਸ 'ਚ।
ਤਿੰਨ ਸਪੀਡ ਹੈ।
ਤਿੰਨ ਸਪੀਡ ਹੈਗਾ, ਸੋਲਾਂ ਦੇ ਟਾਇਰਾਂ ਚ ਚੱਲਿਆ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਨਾਲ ਦੇ ਪਚਾਸੀ ਪੈਸੇ ਟਾਇਰ ਹੈ।
ਨਾਲ ਫਿਰ ਤਾਂ ਆਪਾਂ ਚਾਲ ਚਲਾ ਬਾਈ ਪੁੱਛ ਲੈਣੇ, ਕਿੰਨੇ ਘੰਟੇ ਚੱਲੇ ਤਕਰੀਬਨ?
ਇਹ ਚੱਲਿਆ ਵੀਰੇ ਸਾਰੇ ਪੱਚੀ ਸੌ ਘੰਟਾ।
ਪੱਚੀ ਸੌ ਘੰਟਾ। ਤੇ ਲਓ ਬਾਈ, ਪੱਚੀ ਸੌ ਘੰਟਾ ਚੱਲਿਆ ਹੈਗਾ, ਨਾਲ ਦੇ ਟਾਇਰ ਨੇਗੇ, ਆਲ ਓਰੀਜਨਲ ਹੀ ਆ, ਇਹਨੂੰ ਤਾਂ ਕਹਿੰਦੀ ਲੋੜ ਹੀ ਨਹੀਂ ਨਾ ਬਾਈ ਜੀ। ਤੇ ਪੰਜਾਬ ਨੰਬਰ ਹੈ ਹਰਿਆਣਾ ਬਾਈ ਜੀ?
ਹੂੰ ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਕੈਸ਼ ਦਾ ਟਰੈਕਟਰ ਹੈ।
ਕੈਸ਼ ਦਾ ਟਰੈਕਟਰ ਹੈਗਾ, ਉੱਨੀ ਮਾਡਲ ਹੈਗਾ।
ਹਾਂਜੀ।
ਤੇ ਕੀ ਡਿਮਾਂਡ ਆ ਬਾਈ ਜੀ?
ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ।
ਪੰਜ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦੇਂਗੇ, ਪਚਾਸੀ ਨੱਬੇ ਦਾ।
ਠੀਕ ਹੈ ਜੀ, ਪੰਜ ਲੱਖ ਪਚਾਸੀ ਹਜ਼ਾਰ ਨੱਬੇ, ਪੱਚੀ ਹਜ਼ਾਰ ਰੁਪਇਆ।
ਹਾਂ,
ਲੈ ਵੀ ਪੱਚੀ ਹਜ਼ਾਰ ਰੁਪਇਆ ਚ ਲੈਸ ਕਰਤਾ। ਤੇ ਲਓ ਬਾਈ, ਕੰਡੀਸ਼ਨ ਚੈੱਕ ਕਰ ਲਓ। ਤੇ ਅੱਗੇ ਦਿਖਾਉਣਾ ਤੁਹਾਨੂੰ ਸਵਰਾਜ ਸੱਤ ਸੌ ਚੁਤਾਲੀ ਐਫ ਈ। ਤੇ ਲਓ ਵੀ ਇਹਦੀ ਵੀ ਕੰਡੀਸ਼ਨ ਚੈੱਕ ਕਰੋ, ਸਾਦੇ ਸਟੀਅਰਿੰਗ ਚ ਆ ਗਿਆ। ਤੇ ਕਿੰਨੇ ਮਾਡਲ ਆ ਬਾਈ ਜੀ?
ਤੇਰਾਂ ਮਾਡਲ ਹੈ।
ਤੇਰਾਂ ਮਾਡਲ ਹੈਗਾ,
ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ, ਨਵੇਂ ਟਾਇਰ ਹੈ ਚਾਰੇ।
ਚਾਰੋਂ ਟਾਇਰ ਨਵੇਂ ਨੇ ਲੈ ਬਾਈ ਜੀ। ਤੇ ਓਕੇ ਰਿਪੋਰਟ ਚ ਹੈਗਾ। ਤੇ ਬੈਕ ਟਾਇਰ ਹੈਗੇ ਨੇ ਗੁੱਡਈਅਰ ਦੇ। ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਸਵਾ ਤਿੰਨ ਲੱਖ ਦਾ ਟਰੈਕਟਰ ਦੇ ਦੇ।
ਸਵਾ ਤਿੰਨ ਲੱਖ ਦਾ ਵੱਡੇ ਛੂਟ ਹੈ ਇਹ ਚ। ਤੇ ਲਓ ਜੀ, ਇਹ ਚੋਂ ਲੈਣ ਦੇਣ ਹੀ ਦੱਸੀ ਦਾ ਬਾਈ ਕਹਿੰਦਾ।
ਫਿਰ ਲੈਣ ਦੇਣ ਹੀ ਦੱਸੀ ਦਾ ਨਾ ਅਗਲੇ ਨੂੰ,
ਤੇ ਓਕੇ ਰਿਪੋਰਟ ਚ ਆ। ਤੇ ਬਾਕੀ ਰੰਗ ਪੇਂਟ ਦਾ ਬਾਈ ਜੀ?
ਕਿਤੋਂ ਪੇਂਟ ਨਹੀਂ ਟਰੈਕਟਰ ਨਾ, ਥੋੜਾ ਮੋਟਾ ਮਗਰ ਮਗਰੇਟਾਂ ਤੇ ਜ਼ਰੂਰ ਇਹਦੇ ਫੁਹਾਰਾ ਲੱਗਿਆ ਹੋਇਆ।
ਕਿਤੋਂ ਪੇਂਟ ਨਹੀਂ, ਸਾਰਾ ਓਰੀਜਨਲ ਹੀ ਹੈ। ਠੀਕ ਹੈ ਜੀ। ਜਿਵੇਂ ਆਪਾਂ ਬਾਈ ਆਵੇ, ਠੀਕ ਆ, ਉਹ ਉਹ ਗੱਲ ਕੋਈ ਹੋਰ ਨਿਕਲੇ ਫਿਰ ਉਹ ਸਵਾਦ ਨਹੀਂ ਆਉਂਦਾ।
ਨਾ ਨਾ ਮਗਰ ਮਗਰੇਟਾਂ ਦੇ ਇਹਦੇ ਜ਼ਰੂਰ ਫੁਹਾਰਾ ਥੋੜੇ ਜਿਹੇ ਥਾਂ 'ਚ ਹੀ ਹੈ, ਥੋੜੇ ਥੋੜੇ ਥਾਂ 'ਚ।
ਠੀਕ ਹੈ ਜੀ, ਠੀਕ ਹੈ ਜੀ,
ਉਹ ਵੀ ਜਿਵੇਂ ਹੁਣ ਝਰੀਟਾਂ ਵੱਜ ਜਾਂਦੀਆਂ ਨੇ, ਸੋਹਣਾ ਲੱਗਦਾ ਉਸ ਚੀਜ਼ ਤਾਂ ਕਰਾ ਕੇ ਕਰਕੇ ਮਾਰਦਾ ਫੁਹਾਰਾ।
ਠੀਕ ਹੈ ਬਾਈ ਜੀ। ਤੇ ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਹਾਂਜੀ,
ਲੋਕੇਸ਼ਨ ਕੀ ਹੈ ਬਾਈ ਜੀ, ਕਿਹੜਾ ਪਿੰਡ ਹੈ ਜੀ?
ਰੰਗਾ ਪਿੰਡ ਹੈ ਮੇਰਾ, ਸਰਸਾ ਜ਼ਿਲ੍ਹਾ, ਰੂੜੀ ਕੋਲੇ ਆ, ਸਰਦੂਲਗੜ੍ਹ ਤੋਂ ਛੇ ਕਿਲੋਮੀਟਰ ਦੂਰ ਆ, ਰੂੜੀ ਤੋਂ ਵੀ ਛੇ ਸੱਤ ਕਿਲੋਮੀਟਰ ਦੂਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।